ਬਹਾਦਰ ਸ਼ਾਹ ਚੱਲ ਕੇ ਆਉਂਦਾ ਹੈ ਪੰਜਾਬ ਦੇ ਵਿੱਚ ਤੇ ਇਹ ਲਾਹੌਰ ਦੇ ਤਖਤ ਉੱਤੇ ਜਾ ਬਿਰਾਜਦਾ ਹੈ। ਤੇ ਜਦੋਂ ਤਖਤ ਤੇ ਬਿਰਾਜਿਆ ਹੈ ਤਾਂ ਇਹ ਮੁਗਲ ਫੌਜਾਂ ਨੇ, ਤੁਰਕ ਫੌਜਾਂ ਨੇ ਕੁਝ ਕੁ ਸਿੱਖਾਂ ਦੇ ਇਲਾਕੇ ਮਾਰ ਲਏ ਨੇ, ਦੱਬ ਲਏ ਨੇ, ਮਾਮਲਾ ਉਗਰਾਹ ਲਿਆ ਹੈ। ਤਦੋਂ ਇਹਨਾਂ ਨੂੰ ਖਬਰ ਮਿਲਦੀ ਹੈ ਕਿ ਬੰਦਾ ਸਿੰਘ ਬਹਾਦਰ ਪੰਜਾਬ ਵਿੱਚ ਨਹੀਂ ਹੈ। ਤੇ ਕੁਝ ਸਮੇਂ ਬਾਅਦ ਹੀ ਬਹਾਦਰ ਸ਼ਾਹ ਲਾਹੌਰ ਤੋਂ ਵਾਪਸ ਤੁਰਿਆ ਦਿੱਲੀ ਨੂੰ। ਰਸਤੇ ਵਿੱਚ ਹੀ ਇਹਦੀ ਤਬੀਅਤ ਖਰਾਬ ਹੋਈ ਤੇ ਫੌਤ ਹੋ ਗਿਆ। ਉਸ ਤੋਂ ਬਾਅਦ ਇਹਦਾ ਪੋਤਾ ਫਰੁਖਸ਼ੀਅਰ ਬਾਦਸ਼ਾਹ, ਉਹ ਬਾਦਸ਼ਾਹ ਬਣਿਆ ਹਿੰਦੁਸਤਾਨ ਦਾ। ਉਹਨੂੰ ਚੁਗਲਖੋਰ ਭੜਕਾਉਣ ਲੱਗੇ ਕਿ ਵੇਖ, ਬੰਦਾ ਸਿੰਘ ਬਹਾਦਰ ਨੇ ਨਾਮੋ ਨਿਸ਼ਾਨ ਖਤਮ ਕਰਤਾ ਤੁਰਕਾਂ ਦਾ, ਤੇਰੇ ਦਾਦੇ ਦਾ ਅਧੂਰਾ ਚਾਅ ਸੀ, ਉਹ ਮਾਰਨਾ ਚਾਹੁੰਦਾ ਸੀ ਇਹਨਾਂ ਸਿੱਖਾਂ ਨੂੰ, ਉਹ ਕਾਜ ਹੁਣ ਤੂੰ ਪੂਰਾ ਕਰ ਲੈ। ਤਦੋਂ ਫਰੁਖਸ਼ੀਅਰ ਬਾਦਸ਼ਾਹ ਕਹਿੰਦਾ, ਮੇਰੇ ਦਾਦੇ ਨੇ ਮੈਨੂੰ ਦੱਸਿਆ ਹੈ ਕਿ ਪਾਤਸ਼ਾਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰ ਤੋਂ ਮਿਲੀ ਹੈ ਕਿ ਉਸ ਦਰ ਨਾਲ ਕਦੇ ਬੈਰ ਨਾ ਕਮਾਵੀਂ। ਪਰ ਇਹਦੇ ਇੰਨੇ ਕੁ ਕੰਨ ਭਰੇ ਗਏ ਫਰੁਖਸ਼ੀਅਰ ਬਾਦਸ਼ਾਹ ਦੇ, ਇਹਨੂੰ ਵੀ ਉਕਸਾਇਆ ਗਿਆ ਸਿੱਖਾਂ ਦੇ ਖਿਲਾਫ ਲੜਨ ਲਈ। ਤਦੋਂ ਇਹ ਖਬਰ ਮਿਲਦੀ ਹੈ ਕਿ ਬੰਦਾ ਸਿੰਘ ਬਹਾਦਰ ਨੂੰ ਕੁੱਲੂ ਦੇ ਰਾਜੇ ਨੇ ਗ੍ਰਿਫਤਾਰ ਕਰ ਲਿਆ ਹੈ ਤੇ ਕੁੱਲੂ ਦਾ ਰਾਜਾ ਗ੍ਰਿਫਤਾਰ ਹੋ ਚੁੱਕਾ ਹੈ। ਤਾਂ ਕੁੱਲੂ ਦੇ ਰਾਜੇ ਨੇ ਬੰਦਾ ਸਿੰਘ ਬਹਾਦਰ ਨੂੰ ਗ੍ਰਿਫਤਾਰ ਕਰਕੇ ਪਿੰਜਰੇ 'ਚ ਰੱਖਿਆ ਹੋਇਆ ਹੈ। ਤਦੋਂ ਆਖਦੇ ਨੇ ਤੁਰਕ ਫੌਜਾਂ ਦਾ ਹੀਆ ਹੋਇਆ ਕਿ ਹੁਣ ਪੰਜਾਬ ਖਾਲੀ ਹੈ, ਬੰਦੇ ਕੋਲੇ ਰਿੱਧੀਆਂ ਸਿੱਧੀਆਂ ਨਹੀਂ ਰਹੀਆਂ। ਇਸ ਕਰਕੇ ਫਰੁਖਸ਼ੀਅਰ ਬਾਦਸ਼ਾਹ ਫੌਜਾਂ ਲੈ ਕੇ ਚੜ੍ਹਦਾ ਹੈ ਪੰਜਾਬ ਦੇ ਉੱਤੇ। ਤਿੰਨ ਥਾਵਾਂ ਤੇ ਹਮਲੇ ਕੀਤੇ ਜਾਂਦੇ ਨੇ। ਇਹਨਾਂ ਤਿੰਨ ਥਾਵਾਂ ਦੇ ਵਿੱਚੋਂ ਪਹਿਲਾ ਹੈ ਸਰਹੰਦ, ਜਿੱਥੇ ਸ਼ਮਸ਼ ਖਾਂ ਆਇਆ ਚੜ੍ਹ ਕੇ। ਦੂਸਰਾ ਹੈ ਜਲੰਧਰ ਦਾ ਇਲਾਕਾ, ਤੀਸਰਾ ਹੈ ਪਠਾਨਕੋਟ ਦਾ ਇਲਾਕਾ। ਇਹ ਤਿੰਨੇ ਜਰਨੈਲ ਜਿਹੜੇ ਮੁਗਲਾਂ ਦੇ ਨੇ, ਇਹ ਤਕੜੇ ਯੋਧੇ ਨੇ। ਇਹਨਾਂ ਨੇ ਕਈ ਇਲਾਕਿਆਂ ਨੂੰ ਸਰ ਕੀਤਾ। ਤਾਂ ਆਖਦੇ ਨੇ ਤਦੋਂ ਜਦੋਂ ਇਹ ਤਿੰਨੇ ਫੌਜਾਂ ਪੰਜਾਬ ਵਿੱਚ ਜੁੜੀਆਂ ਹੋਈਆਂ ਨੇ, ਤਾਂ ਜਲੰਧਰ ਦੇ ਇਲਾਕੇ ਦੇ ਵਿੱਚ ਜਿਹੜਾ ਜਾਲੀ ਖਾਂ ਹੈ, ਇਹਨੂੰ ਜਾਲੀ ਦੀਨ ਵੀ ਲਿਖਿਆ ਹੈ, ਇਹਨੇ ਬਹੁਤ ਸਾਰਾ ਇਲਾਕਾ ਮਾਰ ਲਿਆ ਹੈ, ਜਿੱਤ ਲਿਆ ਹੈ ਤੇ ਆਪ ਡੇਰਾ ਲਾ ਕੇ ਬੈਠ ਗਿਆ ਹੈ ਤੇ ਫੌਜਾਂ ਇਹਦੀਆਂ ਪਿੰਡਾਂ ਦੇ ਵਿੱਚ ਜਾ ਕੇ ਲੁੱਟਣ ਗਈਆਂ ਨੇ। ਇਧਰ ਦੂਜੇ ਪਾਸੇ ਲੋਹਗੜ੍ਹੀ ਦੇ ਅੰਦਰ ਬਾਬਾ ਬਾਜ ਸਿੰਘ ਸ਼ਮਸ਼ ਖਾਂ ਦੇ ਨਾਲ ਲੜ ਰਿਹਾ ਹੈ। ਤਦੋਂ ਸ਼ਮਸ਼ ਖਾਂ ਨੇ ਬਾਬਾ ਬਾਜ ਸਿੰਘ ਦੇ ਵਿਚਕਾਰ ਐਸੀ ਟੱਕਰ ਹੋਈ ਕਿ ਦੋਵੇਂ ਇੱਕ ਦੂਜੇ ਤੋਂ ਪਿੱਛੇ ਨਹੀਂ ਹਟ ਰਹੇ, ਵੱਧ ਚੜ੍ਹ ਕੇ ਵਾਰ ਕਰਦੇ ਨੇ। ਤੇ ਉਧਰ ਕਿਲੇ ਦੇ ਅੰਦਰ ਬਾਗੀ ਹੈ ਭਾਈ ਬਾਜ ਸਿੰਘ, ਤੇ ਉਹ ਇੱਕ ਗੁਪਤ ਰਸਤੇ ਰਾਹੀਂ ਨਿਕਲ ਕੇ ਜਲੰਧਰ ਦੇ ਇਲਾਕੇ ਦੇ ਵਿੱਚ ਲੜ ਰਹੇ ਜਾਨੀ ਖਾਂ, ਜਿਹੜਾ ਜਾਲੀ ਦੀਨ ਖਾਂ, ਜਿਹੜਾ ਬੇਫਿਕਰ ਹੋ ਕੇ ਲੁੱਟ ਰਿਹਾ ਹੈ, ਡੇਰਾ ਲਾ ਕੇ ਬਹਿ ਗਿਆ ਹੈ, ਉਹਨੂੰ ਡੇਰੇ ਦੇ ਵਿੱਚ ਆ ਕੇ ਘੇਰ ਲਿਆ ਹੈ। ਫੌਜਾਂ ਉਹਦੀਆਂ ਬਾਹਰ ਗਈਆਂ ਹੋਈਆਂ ਨੇ। ਤਦੋਂ ਕੀ ਵਾਪਰਦਾ ਉੱਥੇ ਜਲੰਧਰ ਦੇ ਇਲਾਕੇ ਦੇ ਵਿੱਚ, ਦੁਆਬੇ ਦੇ ਇਲਾਕੇ ਦੇ ਵਿੱਚ?